ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਕਹਿੰਦੇ ਵੀ ਆਪਾਂ ਫੇਰ ਪਹੁੰਚੇ ਆ ਸਮਰਾ ਡੈਰੀ ਫਾਰਮ ਤੇ, ਪਿੰਡ ਲੋਹਾ ਖੇੜਾ, ਤਹਿਸੀਲ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ, ਨੇੜੇ ਧਨੌਲਾ ਮੰਡੀ ਦੇ ਰਹਿ ਗਿਆ। ਤਿੰਨ ਤਾਂ ਦਿਖਾਵਾਂਗੇ ਚੰਗੇ ਦੁੱਧ ਦੀਆਂ ਮਾਲਕ ਗੱਭਣ ਝੋਟੀਆਂ, ਇੱਕ ਅੱਠਾਂ ਮਹੀਨਿਆਂ ਦੀ ਗੱਭਣ, ਇੱਕ ਨੌਆਂ ਦੀ, ਇੱਕ ਚਾਰਾਂ ਦੀ, ਤੇ ਪੰਜ ਤੁਹਾਨੂੰ ਤਾਜ਼ੀਆਂ ਝੋਟੀਆਂ ਦਿਖਾ ਦਾਂਗੇ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਤੇ ਜਿਹੜਾ ਰੇਟ ਆ, ਰੇਟ ਤੁਹਾਨੂੰ ਪਤਾ ਹੀ ਆ ਵੀ ਤਕਰੀਬਨ ਤਕਰੀਬਨ ਪਸ਼ੂਆਂ ਦਾ ਵੀਡੀਓ ਦੇ ਵਿੱਚ ਹੀ ਹੁੰਦਾ। ਕੱਲਾ ਕੱਲਾ ਪਸ਼ੂ ਖੋਲ ਕੇ ਦਿਖਾ ਦਾਂਗੇ ਤੇ ਕੱਲੇ ਕੱਲੇ ਦੀ ਜਿਹੜੀ ਡਿਟੇਲ ਆ ਉਹ ਬਾਈ ਨੂੰ ਪੁੱਛ ਲਾਂਗੇ। ਹੋਰ ਪ੍ਰਦੀਪ ਕਿਵੇਂ ਆ?
ਵਧੀਆ ਵੀਰੇ।
ਲੋਟ ਚੱਲਦਾ ਕੰਮ?
ਹਾਂ ਠੀਕ ਹੈ ਵੀਰੇ।
ਜਿਹੜੀ ਉਦੋਂ ਵੀਡੀਓ ਪਾਈ ਦੀ ਆਪਾਂ?
ਹਾਂ ਵਿਕ ਗਏ ਵੀਰੇ, ਦੋ ਤਿੰਨ ਕੁ ਝੋਟੇ ਰਹਿ ਗਈਆਂ ਬਸ।
ਠੀਕ ਆ ਗੱਲ। ਸ਼ੁਰੂਆਤ ਫਿਰ ਕਿਹੜੇ ਪੱਖ ਤੋਂ ਕਰੀਏ ਅੱਜ?
ਜਿੱਧਰੋਂ ਮਰਜ਼ੀ ਕਰ ਲਓ।
ਇੱਥੋਂ ਕਰ ਦਈਏ।
ਹੂੰ ਹੂੰ
ਆ ਜਾ ਚੋਬਰਾ, ਤੋਰ ਖੋਲ ਕੇ। ਸੂਆ ਕਿਹੜਾ ਇਹਦਾ ਬਾਈ?
ਦੂਜਾ ਸੂਆ ਬਾਈ, ਤਾਜੀ ਸੂਈ ਆ ਰਾਤ ਦੀ।
ਰਾਤ ਦੀ ਸੂਈ ਆ, ਦੂਜਾ ਸੂਆ।
ਚਾ ਤਿੰਨ ਚਾਰ ਕਿਲੋ ਬੌਲੀ ਤੋਂ ਖਾਲੀ ਆ।
ਠੀਕ ਆ ਜੀ। ਕੀ ਰਿਪੋਰਟ ਆ ਦੁੱਧ ਦੀ?
ਰਿਪੋਰਟ ਤਾਂ ਬਾਈ ਯਾਰ ਆਪਾਂ ਪਹਿਲਾਂ ਹੀ ਤਾਂ ਆਪਣੇ ਕੋਲ ਚੌਦਾਂ ਪੰਦਰਾਂ ਕਿਲੋ ਵਾਲੀ ਮਹੀਂ ਹੁੰਦੀ ਆ।
ਠੀਕ ਆ ਗੱਲ।
ਹਾਂ ਵਧੀਆ ਥਣ ਗੁੱਲਾ ਵਧੀਆ ਲੱਗਿਆ ਹੋਇਆ ਤੇ ਰਾਤ ਦੀ ਸੂਈ ਹੋਈ ਆ ਤਾਜੀ।
ਚਬਾਈ ਨਾਲ ਕਰਦੀ ਆ ਮੋਗੇ?
ਜਮਾ ਪੋਲੀ ਵੀਰੇ, ਜਮਾ ਪੋਲੀਆਂ ਚਵਾਈ ਦੀਆਂ ਨੇ।
ਠੀਕ ਆ ਗੱਲ। ਆ ਚਵਾਈ ਦੀ ਆ ਗਈ ਬਿਲਕੁਲ ਫੋਕੀ ਤੇ ਆ ਗਈ ਸੱਜਣੋਂ ਜਮਾ ਬਰੀਕ ਚਮੜੇ ਦੀ ਆ ਗਈ, ਜਿਵੇਂ ਆਪਾਂ ਕਹਿੰਦੇ ਨੇ ਪੂੰਜੜ ਤੱਕ ਜੈਡ ਬਲੈਕ ਆ ਗਈ।
ਜੈਡ ਬਲੈਕ।
ਕੇਰਾਂ ਹੋਰ ਕਮਾ ਦੇ ਨੇੜਿਓਂ ਜਿਹਾ ਫੜ ਕੇ ਇਹਨੂੰ ਆ ਗਈ ਬਿਲਕੁਲ ਬਰੀਕ, ਓਵਰ ਫੈਟ ਨਹੀਂ ਹੈਗੀ ਕਿਤੇ ਵੀ।
ਹੌਲੀ ਨੇੜੇ ਪੁੱਤ।
ਬੋਝ ਕੇ ਬੋਝ ਕੇ ਬੋਝ ਕੇ ਬੋਝ ਕੇ ਆ ਲੈ ਲੈ ਆ ਲੈ ਆ ਇਹਨੂੰ। ਚੋਣ ਚਬਾਉਣ ਦੀ ਆ ਗਈ ਸੌ ਦਾ ਸੌ ਬਿਲਕੁਲ, ਤੁਹਾਨੂੰ ਥਣ ਦਾ ਸਾਈਜ਼ ਹੀ ਦੱਸਦਾ ਬਾਕੀ ਇਹਦਾ। ਤੇ ਪੈਸੇ ਪ੍ਰਦੀਪ ਇਹਦੇ ਕਿੰਨੇ ਲਵਾਂਗੇ ਆਪਾਂ?
ਜਮਾ ਵਾਜਬ ਰੇਟ ਬਾਈ ਇੱਕ ਲੱਖ ਤੇਤੀ ਹਜ਼ਾਰ ਦੀ ਝੋਟੀ ਦੇ ਦਾਂਗੇ। ਰੇਟ ਬਾਈ ਜਮਾ ਆਪਣੇ ਜੈਨੂਅਨ ਹੀ ਹੋਣਗੇ, ਵਧੀਆ ਲੈਣ ਦੇਣ ਵਾਲੇ।
ਠੀਕ ਆ ਗੱਲ।
ਹਾਂ ਬਾਕੀ ਤੇਰਾਂ ਚੌਦਾਂ ਝੋਟੀਆਂ ਹੋਰ ਆ ਜਾਣਗੀਆਂ ਸਵੇਰ ਨੂੰ।
ਠੀਕ ਆ ਜੀ। ਸਵੇਰ ਤੱਕ ਜੇ ਆਪਾਂ ਮੰਨ ਲਈਏ ਵੀ ਪੰਦਰਾਂ ਤੋਂ ਵੀਹ ਨਾਗ ਹੋ ਜਾਣਗੇ।
ਹਾਂ ਹੋ ਜਾਣਗੀਆਂ ਵੀਰੇ।
ਆ ਸਵੇਰ ਤੱਕ ਪੰਦਰਾਂ ਤੋਂ ਵੀਹ ਨਾਗ ਹੋ ਜਾਣਗੇ। ਤਰੀਕ ਅੱਜ ਕਿੰਨੀ ਹੋ ਗਈ?
ਤਰੀਕ ਅੱਜ ਵੀਹ ਆ ਬਾਈ, ਮੌੜ ਮੰਡੀ ਆ।
ਤਰੀਕ ਅੱਜ ਵੀਹ ਆ ਗਈ। ਵੀਡੀਓ ਇੱਕੀ ਨੂੰ ਸਵੇਰੇ ਅਪਲੋਡ ਕਰੂੰਗਾ ਤੇ ਜਦੋਂ ਵੀਡੀਓ ਦੇਖੋਗੇ ਇੱਕੀ ਤਰੀਕ ਨੂੰ ਸਵੇਰੇ ਬਾਈ ਕੋਲੇ ਹੋਰ ਵੀ ਪਸ਼ੂ ਪਹੁੰਚ ਜਾਣਗੇ, ਤੁਹਾਨੂੰ ਵੀਹ ਝੋਟੀਆਂ ਮਿਲਣਗੀਆਂ ਤਕਰੀਬਨ ਤਕਰੀਬਨ।
ਹੁਣ ਬਾਈ ਆਹ ਝੋਟੀ ਜਿਵੇਂ ਬਾਈ ਟੌਪ ਦੀ ਝੋਟੀ ਆ, ਇਦਾਂ ਦੀ ਝੋਟੀ ਆਮ ਆਪਾਂ ਬਾਹਰੋਂ ਕਿਤੇ ਵੀ ਲੈਂਦੇ ਆ ਪੰਤਾਲੀ ਤੇ ਡੇਢ ਦੇ ਵਿੱਚ ਲੈਣੀ ਪੈਂਦੀ ਆ ਨਾ, ਪਰ ਆਪਾਂ ਤਾਂ ਹੁਣ ਕੰਮ ਹੀ ਇਹ ਸੋਚਿਆ ਵੀ ਨਫਾ ਘੱਟ ਤੇ ਜਾਨਵਰ ਵਧੀਆ ਅਗਲੇ ਨੂੰ ਮਿਲ ਜੇ ਹਨਾ।
ਠੀਕ ਆ ਗੱਲ। ਠੀਕ ਆ ਗੱਲ।
ਹਾਂ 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 ਬਾਈ।
ਉਹੀ ਕੁਆਂਟੀਟੀ 'ਚ ਵੱਧ ਸੇਲ ਹੋ ਜਾਂਦਾ ਪਸ਼ੂ। ਤੇ ਹੁਣ ਗਾਰੀ ਦੋ ਨੰਬਰ ਵਾਲੀ ਤੇ ਮਾਰ ਪਲਾ ਤੇ ਆਰਡਰ ਤੇ ਮਾਰ ਕੈਮਰਾ ਓਏ, ਆਰਡਰ ਕੁਆਲਿਟੀ ਕਰਾ ਚੈੱਕ, ਤੋਰ ਬਾਈ ਖੋਲ ਕੇ। ਆ ਗਈ ਇਹ ਵੀ ਜਮਾ ਐਨ ਜਿਵੇਂ ਤੁਹਾਨੂੰ ਦੱਸਿਆ ਸੀ ਇੱਕ ਨੰਬਰ ਵਾਲੀ ਝੋਟੀ ਵੀ ਫੁੱਲ ਬਰੀਕ ਚਮੜੇ ਚ ਆ ਗਈ, ਓਵਰ ਨਹੀਂ ਹੈਗੀ ਫੈਟ ਕਿਤੇ ਵੀ, ਜਿੱਦਾਂ ਆਪਾਂ ਕਹਿ ਲੈਣਾ ਚਾਰ ਚੂਰ ਵਾਲਾ ਪਸ਼ੂ ਹੁੰਦਾ ਵੀ ਉਹ ਸੀਨ ਨਹੀਂ ਹੈਗੀ।
ਹਾਂ ਹਾਂ ਬਾਈ।
ਤੇ ਜਾਨਵਰ ਤਕਰੀਬਨ ਤਕਰੀਬਨ ਸੱਜਣੋਂ ਸਾਰੇ ਹਰਿਆਣੇ ਦੀ ਹੁੰਦੇ ਆ। ਬਾਕੀ ਜਦੋਂ ਤੁਰਦੀ ਆ ਚਮੜਾ ਇਹਦਾ ਤੁਹਾਨੂੰ ਦੱਸਦਾ ਵੀ ਆ।
ਰਿਪੋਰਟ ਇਹਦੀ ਦੁੱਧ ਦੀ ਬਾਈ ਕਾਫੀ ਦੱਸੀ ਆਪਾਂ ਨੂੰ ਮਾਲਕਾਂ ਨੇ, ਅਠਾਰਾਂ ਕਿਲੋ ਦੁੱਧ ਦੀ ਰਿਪੋਰਟ ਦਿੱਤੀ ਇਹਦੀ ਪਿਛਲੇ ਸੂਏ ਦੀ।
ਠੀਕ ਆ ਜੀ।
ਦੂਜਾ ਸੂਆ ਗਾ ਤੇ ਅੱਜ ਹੈਗੀ ਆ ਸੂਈ ਇਹ, ਮੰਨ ਲਾ ਪੰਜਵਾਂ ਛੇਵਾਂ ਦਿਨ ਹੋ ਸੂਈ ਨੂੰ।
ਪੰਜਵਾਂ ਛੇਵਾਂ। ਤੇ ਚੋਣ ਚਬਾਉਣ ਦੀ
ਹਾਂ ਚਵਾਈ ਦਾ ਮਹਾ ਵੀਰੇ ਗਾਂ ਦੇ ਵੀ ਨਹੀਂ ਲੱਗਦੀ ਯਾਰ।
ਠੀਕ ਆ ਗੱਲ ਆ।
ਹੂੰ
ਤੇ ਬਾਕੀ ਇੱਥੋਂ ਗਰੀ ਅਗਲੇ ਬੰਨਿਓ ਦਿਖਾ ਦੀ ਆਰਡਰ ਕੁਆਲਿਟੀ ਤੇ ਪਛਾਣ ਤੋਂ ਦਿਖਾ ਦੀ ਆਰਡਰ ਚੜਾਈ ਵਾਲਾ ਆ ਗਿਆ।
ਜਿਹੜਾ ਜਮਾ ਨੈਟ ਦੁੱਧ ਆ ਗੁਰੀ ਸੋਲਾਂ ਸਤਾਰਾਂ ਕਿਲੋ ਦੁੱਧ ਵੀਰੇ ਜੈਨੂਅਨ ਦੇਊਗੀ।
ਠੀਕ ਆ ਜੀ।
ਵੀ ਇਦਾਂ ਦੀ ਝੋਟੀ ਜੇ ਆਪਾਂ ਅੱਜ ਦੇ ਟਾਈਮ 'ਚ ਇਹਦਾ ਦੋ ਲੱਖ ਰੁਪਏ ਵੀ ਮੰਗਦੇ ਆ, ਅਗਲਾ ਕਹੂਗਾ ਵੀ ਜਾਇਜ਼ ਰੇਟ ਆ, ਪਰ ਇਹਦਾ ਵਾਜਬ ਰੇਟ ਇੱਕ ਸੰਤਾਲੀ ਦੀ ਝੋਟੀ ਦੇ ਦਿਆਂਗੇ।
ਇੱਕ ਲੱਖ ਤੇ ਸੰਤਾਲੀ ਦੀ ਦੇ ਦਾਂਗੇ।
ਹਾਂ ਜਿੱਥੇ ਮਰਜ਼ੀ ਤਸੱਲੀ ਕਰ ਲੈ। ਆਪਾਂ ਪਹਿਲਾਂ ਵੀ ਇਹ ਗੱਲ ਕਹਿੰਦੇ ਹੁੰਦੇ ਆ, ਪਰ ਵੀ ਬੋਲਣ ਵਾਲਿਆਂ ਦਾ ਤਾਂ ਕੋਈ ਪਤਾ ਨਹੀਂ ਹੁੰਦਾ ਕੀ ਬੋਲ ਦੇਣ, ਪਰ ਇਦਾਂ ਦੀ ਝੋਟੀ ਅੱਜ ਦੇ ਟਾਈਮ 'ਚ ਵੀ ਬਾਈ ਕਿਤੇ ਮਰਜ਼ੀ ਤਸੱਲੀ ਕਰਕੇ ਇੱਕ ਸੰਤਾਲੀ ਦੀ ਕਿਤੇ ਨਹੀਂ ਦਿੰਦਾ।
ਠੀਕ ਆ ਜੀ। ਠੀਕ ਹੈ ਜੀ, ਠੀਕ ਹੈ ਗੱਲ। ਤੇ ਆ ਗਈ ਆ ਗਈ ਗੈਰੀ ਫੁੱਲ ਬਰੀਕ, ਉਹ ਇੱਥੋਂ ਦਿਖਾਈਆਂ ਜਮੀ ਬਰੀਕ ਆ ਗਿਆ ਜਿਵੇਂ ਆਪਾਂ ਕਹਿੰਦੇ ਆ।
ਲੇਵੇ ਲੂਵੇ ਵਾਲਾ ਜਗਾੜ ਆ, ਦੁੱਧ ਸਤਾਰਾਂ ਅਠਾਰਾਂ ਕਿਲੋ ਵਾਲਾ ਕੋਈ ਰੌਲਾ ਨਹੀਂ।
ਤੇ ਬਾਕੀ ਇੱਥੋਂ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ, ਬਰੀਕ ਹਰੇਕ ਪੱਖ ਤੋਂ ਆ ਗਈ। ਜਿਵੇਂ ਇੱਥੋਂ ਚੈੱਕ ਕਰ ਸਕਦੇ ਹੋ ਆਹ ਚੀਜ਼, ਇਹਦੀ ਚਮੜਾ ਜਮਾ ਬਰੀਕ ਚਮੜੇ 'ਚ ਹੀ ਆ ਗਈ।
ਸਾਰੀਆਂ ਹੀ ਬਰੀਕ ਨੇ।
ਤੇ ਚਵਾਈ ਦੀ ਬਾਈ ਕਹਿੰਦਾ ਹੈਗੀ ਆ ਸੌ ਦਾ ਸੌ ਪਰਸੈਂਟ। ਤੇ ਜਿਹੜੇ ਰੇਟ ਨੇ, ਰੇਟ ਤਕਰੀਬਨ ਇਹ ਫਿਕਸ ਜੇ ਨੇ, ਛੋਟ ਛੱਪੇ ਜਿਹੇ ਵਾਲਾ ਸਿਸਟਮ ਹੀ ਹੈ ਇਹਨਾਂ 'ਚ ਆ।
ਬਾਕੀ ਮੰਗਦੇ ਨਹੀਂ ਬਾਈ ਫਾਲਤੂ ਆਪਾਂ ਪਹਿਲਾਂ ਹੀ।
ਜ਼ਿਆਦੇ ਫਰਕ ਵਾਲਾ ਸੀਨ ਆਪਣੀ ਵੀਡੀਓ 'ਚ ਕਿਤੇ ਵੀ ਨਹੀਂ ਹੁੰਦਾ। ਤੇ ਹੁਣ ਗੈਰੀ ਦਿਖਾ ਦੇ ਤਿੰਨ ਨੰਬਰ ਵਾਲੀ ਧੋਰ ਬਾਈ ਖੋਲ ਕੇ।
ਇਹ ਰਾਤ ਦੀ ਸੂਈ ਆ ਬਾਈ ਤਾਜੀ, ਦੁੱਧ ਪੰਦਰਾਂ ਕਿਲੋ ਦੇ ਦੂਗੀ।
ਇਹਦਾ ਸਟਰਕਚਰ
ਰੇਟ ਇਹਦਾ ਵੀ ਜਮਾਂ ਵਾਜਬ ਇੱਕ ਸਤਾਈ ਦੀ ਝੋਟੀ ਦੇ ਦਿਆਂਗੇ ਬਾਈ।
ਇੱਕ ਲੱਖ ਤੇ ਸਤਾਈ ਦੀ।
ਹਾਂ, ਪਰ ਇਦਾਂ ਦੀ ਇਹ ਵੀ ਫੇਰ ਗੱਲ ਉੱਥੇ ਆ ਜਾਊ ਵੀ ਆਪਾਂ ਪਹਿਲਾਂ ਵੀ ਕਿਹਾ ਵੀ ਆਪਾਂ ਜਾਇਜ਼ ਮਾਰਜਨ ਦੀ ਜਾਨਵਰ ਦੇਣੇ ਆ, ਵੀ ਪਰ ਲਾਂਬਾ ਵੀ ਨਾ ਚੀਜ਼ ਦਾ ਆਵੇ, ਚੀਜ਼ ਵੀ ਵਧੀਆ ਮਿਲ ਜੇ।
ਠੀਕ ਆ ਗੱਲ। ਇਹਦਾ ਸਟਰਕਚਰ ਉਦਾਂ ਦਾ ਆ ਗਿਆ ਗੈਰੀ, ਉਹ ਜਿੱਦਾਂ ਆਪਾਂ ਨਾ ਕਹਿ ਦਿੰਦੇ ਆ ਵੀ ਬਾਈ ਪਾਕਿਸਤਾਨ ਵਾਲੀਆਂ ਨਹੀਂ ਹੁੰਦੀਆਂ ਨੀਲੀ ਦੀਆਂ ਮੱਝਾਂ ਦਾ ਢਾਂਚਾ ਹੁੰਦਾ।
ਬਾਲੀਆਂ ਬਾਈ ਚਵਾਈ ਇਹਦਾ ਵੀ ਕੋਈ ਮੁੱਲ ਹੀ ਨਹੀਂ
ਠੀਕ ਆ ਗੱਲ। ਆ ਢਾਂਚਾ ਇਹਦਾ ਉਦਾਂ ਦਾ ਆ ਗਿਆ ਜਿੱਦਾਂ ਦਾ ਪਾਕਿਸਤਾਨ ਵਾਲੀਆਂ ਮਈਆਂ ਦਾ ਹੁੰਦਾ।
ਗੁਰੀ। ਰੇਟ ਨਹੀਂ ਬਈ ਇਹ ਮਿਲਦੇ ਯਾਰ। ਅਗਲਾ ਕੋਈ ਵੀ ਚਲੋ ਅਗਲਾ ਵੀਹ ਤੀਹ ਹਜ਼ਾਰ ਫਾਲਤੂ ਮੰਗਦਾ ਹੁੰਦਾ ਵੀ ਚੱਲ ਕੋਈ ਨਾ ਕੋਈ ਵੀ ਚੱਲ ਕਿੱਥੇ ਕਰਦੇ, ਪਰ ਆਪਾਂ ਉਹ ਚੀਜ਼ ਦੇ ਮੰਗਣੇ ਨਹੀਂ ਹੈਗੇ।
ਕਿੰਨਾ ਰੇਟ ਦੱਸਿਆ ਇਹਦਾ?
ਇੱਕ ਸਤਾਈ ਦੀ
ਇੱਕ ਲੱਖ ਤੇ ਸਤਾਈ ਹਜ਼ਾਰ। ਸੂਆ ਕਿੰਨੇ ਦਿਨ ਦਾ ਇਹਦਾ?
ਸੂਆ ਰਾਤ ਸੂਈ ਆ ਬਾਈ ਤਾਜੀ।
ਠੀਕ ਆ ਗੱਲ। ਆ ਰਾਤ ਦੀ ਸੂਈ ਹੋਈ ਆ। ਬਾਕੀ ਚਵਾਈ ਇਹਦੇ ਥਣ ਦਾ ਸਾਈਜ਼ ਹੀ ਦੱਸਦਾ ਤੁਹਾਨੂੰ।
ਏਰੀਏ ਬਹੁਤ ਚੰਗੇ ਨੇ ਬਾਈ, ਸਾਰੀਆਂ ਹਰਿਆਣੇ ਦੀਆਂ ਮਈਆਂ ਆਪਣੇ ਕੋਲੇ।
ਠੀਕ ਆ ਗੱਲ। ਤੇ ਆਰਡਰ ਰੱਖਦੀ ਆ ਬਿਲਕੁਲ ਫਾਸਮਾ ਜਿਹਾ ਆਰਡਰ, ਆਰਡਰ ਆ ਗਿਆ ਬਿਲਕੁਲ ਫਾਸਮਾ ਜਿਹਾ।
ਬਾਲੀ ਨਿਖਰੂਗੀ ਬਾਈ।
ਇੱਥੋਂ ਦਿਖਾ ਦੇਗਾ ਇਹਦੀ ਪਛਾਣ ਵਾਲੇ ਪਾਸੇ, ਇਹ ਇੱਥੋਂ ਦਿਖਾ ਦੀ। ਚੜਾਈ ਚੜੂਈ ਤੇ ਸੁਭਾਅ ਦੀ ਆ ਗਈ ਠੰਡੀ ਬਿਲਕੁਲ। ਤੇ ਥਣ ਦਾ ਸਾਈਜ਼ ਵੀ ਇਹ ਬਾਈ ਕਹਿੰਦਾ ਦੇ ਦਾਂਗੇ ਇੱਕ ਲੱਖ ਤੇ ਸਤਾਈ ਹਜ਼ਾਰ ਦੀ। ਤੇ ਚੜਾਈ ਚੜੂਈ ਪੁੱਠੇ ਦੀ ਫੁੱਲ ਆ ਗਈ ਪਛਾਣ ਤੋਂ। ਤੇ ਆ ਗਈ ਇਹ ਵੀ ਬਿਲਕੁਲ ਬਰੀਕ ਆ। ਤੇ ਹੁਣ ਮਾਰਦੇ ਕਰੀ ਚਾਰ ਨੰਬਰ ਵਾਲੀ ਦੇ ਆਰਡਰ ਤੇ ਮਾਰ ਕੈਮਰਾ ਪਹਿਲਾਂ।
ਇਹ ਪਲੂਣ ਕੱਟੀ ਆ ਬਾਈ, ਇਹਦੀ ਵੀਡੀਓ ਕਿਸੇ ਨੇ ਮੰਗਾਉਣੀ ਹੋਈ ਭਰੀ ਭਰਾਈ ਦੀ ਆਪਾਂ ਤੋਂ ਫੋਨ ਤੇ ਮੰਗਾ ਲੇ ਮੇਰਾ ਭਰਾ, ਕਿਉਂਕਿ ਵੀ ਜੁਗਾੜ ਜਗੂੜ ਇਹਦਾ ਲੋੜਿਆਂ ਦਾ।
ਠੀਕ ਆ ਜੀ, ਠੀਕ ਆ ਗੱਲ ਆ।
ਹਾਂ
ਜਗਾੜ ਇਹਦੇ ਚੰਗਾ ਲੱਗਿਆ ਥੱਲਿਓਂ।
ਵੀ ਆਪਾਂ ਵੀਡੀਓ ਦੇ ਦਾਂਗੇ, ਆਪਾਂ ਦਿਖਾ ਵੀ ਦਿੰਨੇ ਨਹੀਂ ਜਿਹਦੇ ਵਿੱਚ ਪਈ ਹੋਈ।
ਠੀਕ ਆ ਗੱਲ। ਧੋਰ ਬਾਈ ਖੋਲ ਕੇ ਇਹਨੂੰ ਵੀ। ਇਹਦਾ ਸੂਆ ਆ ਗਿਆ ਬਾਈ ਕਹਿੰਦਾ ਪਹਿਲਾ, ਤੇ ਥਣ ਦਾ ਸਾਈਜ਼ ਵੀ ਦੱਸਦਾ ਤੇ ਆਰਡਰ ਕੁਆਲਿਟੀ ਆਰਡਰ ਇਹਦਾ ਵੀ ਬਿਲਕੁਲ ਜਿਵੇਂ ਤੁਹਾਨੂੰ ਦੱਸਿਆ ਵੀ ਫਿਕਸ ਜੀ ਆਰਡਰ ਦੀ ਆ, ਟੁੱਟਮਾ ਜਾਂ ਨਹੀਂ ਹੈਗਾ ਕਿਸੇ ਵੀ ਪੱਖ ਤੋਂ। ਚਵਾਈ ਦੀ ਕਿਵੇਂ ਜੀ?
ਸਾਰੀਆਂ ਇੱਕ ਨੰਬਰ ਆ ਬਾਈ ਚੋਈ ਦੀਆਂ ਜਮਾ ਐਨ ਬਾਈ।
ਸੌ ਦੀ ਸੌ ਫੋਕੀ ਫੁੱਲੇ ਵੀ। ਇਹਦਾ ਸੂਆ ਕਦੋਂ ਦਾ?
ਇਹ ਪਰਸੋਂ ਸੂਈ ਆ, ਸਵੇਰੇ ਖਾਲੀ ਕੀਤੀ ਹੋਈ ਆ। ਵੀ ਪਹਿਲਾਂ ਆਪਾਂ ਦੱਸਿਆ ਨਾ ਵੀ ਚਵਾਈ ਵਾਲੇ ਪੱਖ ਤੋਂ ਵੀ ਜੁਗਾੜ ਵਾਲੇ ਪੱਖ ਤੋਂ ਵੀ।
ਠੀਕ ਆ ਜੀ। ਕਦੋਂ ਦੀ ਸੂਈ ਦੱਸਿਆ ਬਾਈ ਇਹ?
ਪਰਸੋਂ ਸੂਈ ਆ ਬਾਈ। ਮੇਨ ਗੱਲ ਬਾਈ ਪਹਿਲਾਂ ਵੀ ਆਪਾਂ ਦੱਸਿਆ ਵੀ ਯਾਰ ਸਾਰੀਆਂ ਵੀ ਚਲੋ ਕੋਈ ਵੀ ਦੂਰੋਂ ਸੱਜਣ ਆਉਂਦਾ ਨਾ ਵੀ ਟੌਪ ਦੀਆਂ ਝੋਟੀਆਂ ਨੇ, ਵੀ ਆਪਣੇ ਕੋਲੇ ਫੁੱਟਕਲ ਸੌਦਾ ਨਹੀਂ ਹੈਗਾ।
ਪਰਸੋਂ ਦੀ ਸੂਈ ਆ। ਹਾਂਜੀ ਹਾਂਜੀ।
ਵੀ ਰੇਟ ਤਾਂ ਦੇਖ ਵੀਰੇ ਬਾਜਬ ਯਾਰ ਲੱਗਣੀ ਲੱਗਣਾ ਜਾਨਵਰ ਦੇ, ਪਰ ਵੀ ਲੋਕਾਂ ਨਾਲੋਂ ਪੰਦਰਾਂ ਵੀਹ ਹਜ਼ਾਰ ਥੱਲੇ ਮੈਨੂੰ ਇਹ ਵੀ ਆਪਣੀ ਜ਼ਿੰਮੇਵਾਰੀ
ਤੇ ਬਾਕੀ ਠੀਕ ਆ ਗੱਲ। ਤੇ ਰੇਟ ਆ ਗਿਆ ਬਿਲਕੁਲ, ਰੇਟ ਬਿਲਕੁਲ ਜਾਇਜ਼ ਆ ਗਿਆ। ਤੇ ਲੈ ਵੀਡੀਓ ਦਿਖਾ ਇਹਦੀ ਭਰੀ ਭਰਾਈ ਦੀ। ਆ ਭਰੀ ਭਰਾਈ ਦੀ ਵੀਡੀਓ ਫੋਨ 'ਚ ਵੇਖੀ ਜਾਂਦੇ ਹੋ।
ਵੀ ਇੰਨਾ ਕੁ ਲੇਵਾ ਲੱਗਿਆ ਹੋਇਆ ਵੀ ਕਰਮ ਵਾਲੀ ਦਾ, ਜਿਵੇਂ ਐਚ ਐਫ ਗਾਂ ਨੂੰ ਵੀ ਨਹੀਂ ਲੱਗਦਾ ਯਾਰ।
ਠੀਕ ਆ ਗੱਲ।
ਤੇ ਹੁਣ ਬੌਲੇ ਤੋਂ ਸਾਫ਼ ਆ, ਕਿਉਂਕਿ ਪਹਿਲਣ ਪਸ਼ੂ ਆ ਜਿਹੜਾ ਪੈਂਤੀ ਚਾਲੀ ਦਿਨ ਚ ਜਾ ਕੇ ਫੁੱਲ ਰੈਡੀ ਹੁੰਦਾ। ਤੇ ਇਹਦਾ ਰੇਟ ਪ੍ਰਦੀਪ ਕੀ ਦੱਸਿਆ ਜੀ?
ਇਹ ਪੈਂਤੀ ਦੀ ਕੱਟੀ ਦੇ ਦਾਂਗੇ ਬਾਈ।
ਇੱਕ ਲੱਖ ਤੇ ਪੈਂਤੀ ਹਜ਼ਾਰ ਦੀ।
ਹਾਂ,
ਤੇ ਹੁਣ ਮਾਰਦੇ ਗੈਰੀ ਪੰਜ ਨੰਬਰ ਵਾਲੀ ਤੇ, ਤੇ ਉਦੋਂ ਬਾਅਦ ਤੁਹਾਨੂੰ ਦਿਖਾਊਂਗਾ ਗੱਬਣਾ।
ਜਿਹੜੀ ਉਹ ਝੋਟੀ ਆ ਬਾਈ, ਜਿਹੜਾ ਮਰਜ਼ੀ ਸੱਜਣ ਲੈ ਜੇ, ਪੰਦਰਾਂ ਕਿਲੋ ਦੁੱਧ ਜਮਾ ਐ ਮੰਨ ਕੇ ਚੱਲੋ ਵੀ ਪੰਦਰਾਂ ਕਿਲੋ ਦੁੱਧ ਯਾਰ ਖੁੱਲਾ ਦੇ ਦੂ, ਗਰੰਟੀ ਦੇ ਦਾਂਗੇ ਉਹ ਕੱਟੀ ਦੀ।
ਹਾਂਜੀ, ਇਹ ਝੋਟੀ ਦੀ ਪੰਜ ਨੰਬਰ ਵਾਲੀ।
ਹਾਂ, ਪਰ ਗਰੰਟੀ ਦੁੱਧ ਦੀ ਵੀ ਗਰੰਟੀ ਦੇ ਦਾਂਗੇ ਤੇ ਕੱਟੀ ਦੀ ਬਰੀਡ ਨਸਲ ਦੀ ਵੀ ਗਰੰਟੀ ਦੇ ਦਾਂਗੇ।
ਹਾਂਜੀ,
ਬਾਕੀ ਰੇਟ ਆ ਜਿਹੜਾ ਉਹ ਕਿਤੇ ਨਹੀਂ ਮਿਲੂ, ਇਹਦੀ ਵੀ ਜ਼ਿੰਮੇਵਾਰੀ।
ਠੀਕ ਆ ਗੱਲ।
ਇੱਕ ਲੱਖ ਤੇ ਸਤਾਰਾਂ ਹਜ਼ਾਰ ਦੀ ਕੱਟੀ ਦੇ ਦਾਂਗੇ ਮਗਰ ਕੱਟੀ।
ਇੱਕ ਸਤਾਰਾਂ ਦੀ। ਸੂਆ ਕਿਹੜਾ ਇਹਦਾ?
ਦੂਜਾ ਸੂਆਗਾ, ਪਹਿਲਣ ਦਾ ਚੌਦਾਂ ਕਿਲੋ ਦੁੱਧ ਦਿੱਤਾ ਹੋਇਆ।
ਠੀਕ ਹੈ ਜੀ, ਬਰੀਕ ਆ ਗਈ ਜਮਾ ਫੁੱਲ।
ਮਖਾ ਗਾੜੀ ਗੁੜੀ ਤੋਂ ਪਾਸੋਂ ਦੇ ਦੇਖ, ਲੱਕੜ ਦੇਖ ਲੈ ਕਿੰਨੀ ਵਧੀਆ ਹੈਗੀ। ਪਰ ਬਈ ਇਹ ਰੇਟ ਆਪਣੇ ਜਿਹੜੇ ਹੁੰਦੇ ਨੇ ਇਹ ਇੱਕ ਦੋ ਦਿਨ ਵਾਲੇ ਹੁੰਦੇ ਆ, ਵੀ ਕਈ ਵਾਰ ਦੁੱਧ ਤਿਆਰ ਕਰਕੇ ਪਸ਼ੂ ਪੰਦਰਾਂ ਦਿਨ ਸਾਂਭ ਕੇ ਵੇਚੀ, ਉਹ ਰੇਟ ਉਹੋ ਜਿਹਾ ਹੋਊਗਾ
ਠੀਕ ਹੈ ਜੀ, ਠੀਕ ਹੈ ਗੱਲ। ਇਹ ਜੇ ਆਪਾਂ ਗੱਲਬਾਤ ਕਰ ਲਈਏ ਵੀ
ਵੀ ਜਿਵੇਂ ਹਫ਼ਤੇ 'ਚ ਪਸ਼ੂ ਵਿਕ ਗਿਆ ਠੀਕ ਹੈ। ਜੇ ਹੁਣ ਦੁੱਧ ਬਾਈ ਤੈਨੂੰ ਪਤਾ ਅੱਜ ਕੋਈ ਪੰਦਰਾਂ ਅਠਾਰਾਂ ਵੀਹ ਕਿਲੋ ਤਿਆਰ ਕਰਦੇ ਆ, ਫਿਰ ਉਹਦਾ ਰੇਟ ਉਹੋ ਜਿਹੀ ਹੁੰਦਾ। ਇਹ ਘਟਦੀਆਂ ਵੀ ਘਟ ਵੀ ਜਾਂਦੀਆਂ ਹੁੰਦੀਆਂ।
ਤੇ ਘਟ ਵੀ ਜਾਂਦੀਆਂ ਤੇ ਵੱਧ ਵੀ ਜਾਂਦੀਆਂ।
ਹਾਂ, ਜਿਹੜੀ ਹੁਣ ਇਹ ਝੋਟੀ ਆ ਇਹਦਾ ਕੋਈ ਮੁੱਲ ਨਹੀਂ, ਇੱਕ ਲੱਖ ਸਤਾਰਾਂ ਹਜ਼ਾਰ ਦੀ, ਚਾਹੇ ਸਾਰੀ YouTube ਪੱਟ ਕੇ ਫਰੋਲਦੇ, ਇਹ ਜੀ ਮਿਲਦੀ ਨਹੀਂ।
ਹਾਂਜੀ, ਠੀਕ ਹੈ ਜੀ, ਠੀਕ ਹੈ ਗੱਲ। ਆ ਤੇ ਗਰੰਟੀ ਵੀ ਬਾਈ ਕਹਿੰਦਾ ਇਹਦੀ ਚੌਦਾਂ ਪੰਦਰਾਂ ਕਿਲੋ ਹੀ ਦੇ ਦਾਂਗੇ।
ਚਵਾਈ ਇੰਨੀ ਵਧੀਆ, ਲੇਵਾ ਲੇਵਾ ਦੇਖ, ਲੱਤਾਂ ਲੁੱਤਾਂ ਹੋਰ ਲੈਗ ਸਕੋਰ।
ਤੇ ਫੁੱਲ ਬਰੀਕੀਆਂ ਚ ਆ ਗਈ। ਤੇ ਇਦੋਂ ਬਾਅਦ ਤੁਹਾਨੂੰ ਤਿੰਨ ਦਿਖਾਊਂਗਾ ਜਮਾ ਇਹਨ ਟੌਪ ਦੇ ਤੋਹਫੇ। ਗੈਰੀ ਮਾਰਦੇ ਕੈਮਰਾ ਇੱਕ ਵਾਰੀ, ਬਰੀਕ ਬਰੂਕ ਦਿਖਾ ਦੇ ਕਿੰਨੀ ਆ। ਚੱਲਦਾ ਚੱਲਦਾ ਕੈਮਰਾ ਮੋੜ ਲੈ ਇੱਧਰਲੇ ਬੰਨੇ, ਉਹ ਝੋਟੀਆਂ ਤੇ ਲੈ ਆ ਜਾ। ਘੋੜਿਆਂ ਘੋੜਿਆਂ ਜਿੱਡੀਆਂ ਜਿੱਡੀਆਂ ਦਿਖਾਊਂਗਾ, ਜਿੱਡੇ ਜਿੱਡੇ ਨੋਕਰੇ ਘੋੜੇ ਹੁੰਦੇ ਨੇ ਓਡੀਆਂ ਓਡੀਆਂ ਝੋਟੀਆਂ।
ਬਾਕੀ ਬਈ ਬੈੜਾਂ ਆਪਾਂ ਵੀ ਵੀਡੀਓ ਬਾਹਲੀ ਲੰਬੀ ਹੋ ਜੂ, ਅਗਲਾ ਕਹਿੰਦਾ ਬੈੜਾਂ ਆਪਣੇ ਕੋਲ ਅੰਦਰੋਂ ਨਿਗਾਹ ਮਰਵਾ ਦੇ। ਗੈਰੀ ਪੰਦਰਾਂ ਸੋਲਾਂ ਖੜੀਆਂ ਨੇ ਬੈੜਾਂ ਵਾਲਾ ਸੱਜਣਾ ਬੈੜਾਂ ਦੇਖ ਲੂਗਾ।
ਠੀਕ ਆ ਗੱਲ। ਆ ਬੈੜਾਂ ਦੀ ਕਲਿੱਪ ਚਲਾ ਦੂੰਗਾ ਉਰੇ ਮੈਂ।
ਹਾਂ, ਕਿਉਂਕਿ ਵੀ ਫਿਰ ਵੀਡੀਓ ਵੱਡੀ ਹੁੰਦਾ। ਜਾਨਵਰ ਇਸ ਟਾਈਮ ਮੰਨ ਲਾ ਵੀ ਕੱਲ ਨੂੰ ਪੰਤਾਲੀ ਜਾਨਵਰ ਹੋਣਗੇ ਆਪਣੇ ਕੋਲ ਸੇਲ ਵਾਲੇ।
ਠੀਕ ਆ ਗੱਲ। ਧੋਰ ਬਾਈ ਖੋਲ ਕੇ ਆ ਝੋਟੀ ਇਹ।
ਬਾਈ ਸਾਢੇ ਚਾਰ ਮਹੀਨੇ ਚੈੱਕ ਪਾਸ ਆ।
ਠੀਕ ਆ ਜੀ,
ਦੁੱਧ ਦੀ ਜਿਹੜੀਆਂ ਝੋਟੀਆਂ ਨੇ ਅਠਾਰਾਂ ਤੋਂ ਵੀਹ ਕਿਲੋ ਦੀ ਇਹਨਾਂ ਦੀ ਗਾਰੰਟੀ ਆ, ਆਪਣੇ ਕੋਲੋਂ ਗਈਆਂ ਹੋਈਆਂ ਨੇ।
ਡਰਾਈ ਆ ਇਸ ਟਾਈਮ।
ਡਰਾਈ ਵੀਰੇ ਡਰਾਈ।
ਠੀਕ ਆ, ਗੱਬਣ ਲੇਟ ਸ਼ੇਟ ਹੋਈ ਆ।
ਗੱਬਣ ਬਾਈ ਪਤਾ ਕੀ ਇਹ ਪਹਿਲਾਂ ਦਿੱਤੀਆਂ ਹੋਈਆਂ ਜਿਹੜੀਆਂ ਉਧਰੋਂ ਕਈ ਵਾਰ ਹੁਣ ਮਾੜਾ ਮੋਟਾ ਅਗਲਾ ਕਰਾ ਦਿੰਦਾ, ਪਰ ਵੀ ਹੈਗੇ ਤੋਹਫੇ ਨੇ। ਜਿਵੇਂ ਆਪਾਂ ਘਰੋਂ ਆਪਣੀ ਵੀਡੀਓ ਨਹੀਂ ਸੀ ਪਾਈ ਪਿੱਛੇ, ਬਹੁਤ ਸੱਜਣਾ ਦੇ ਫੋਨ ਆਏ, ਆਪਾਂ ਉਦੋਂ ਵੇਚੀਆਂ ਨੇ ਝੋਟੀਆਂ।
ਹਾਂਜੀ ਹਾਂਜੀ,
ਬਾਈ ਦੇਖ ਚੰਗੇ ਹੁਣ ਇਦਾਂ ਦੀ ਤਿਆਰੀ ਤੇ ਝੋਟੀ ਢਾਈ ਤਿੰਨ ਲੱਖ ਰੁਪਏ ਲਾਉਣਾ ਪੈਂਦਾ ਹਨਾ।
ਠੀਕ ਹੈ ਗੱਲ। ਕਮਾ ਦੇ ਕਮਾ ਦੇ ਇੱਥੋਂ ਕਿਰਾ ਹੋਰ ਕਮਾ ਦੇ। ਸੂਆ ਕਿਹੜਾ ਸੂੰਦੀ ਆ ਪ੍ਰਦੀਪ?
ਦੂਜਾ ਸੂਆ ਸੂਗੀ, ਦੁੱਧ ਬਾਈ ਅਠਾਰਾਂ ਕਿਲੋ ਦਾ ਰਿਕਾਰਡ ਹੈ ਬਕਾਇਦਾ ਯਾਰ, ਪ੍ਰੂਫ ਵਾਲੀਆਂ ਝੋਟੀਆਂ ਨੇ, ਉਹ ਨਹੀਂ ਹੈਗੀਆਂ ਤਾਂ ਮੱਥੇ ਵੀ ਨਹੀਂ ਲੱਗਦੀਆਂ।
ਪਹਿਲਣ ਦਾ ਕਿੰਨਾ ਦੁੱਧ ਸੀ ਤਾਜੀ ਦਾ?
ਹੁਣ ਤੂੰ ਵੀਡੀਓ ਬਣਾਉਣ ਜਾਂਦਾ, ਅਗਲਾ ਕਹਿ ਦਿੰਦਾ ਹਰੇਕ ਵੀ ਤੋਕੜ ਗੱਭਣ ਮੇਰੇ ਕੋਲੇ ਬਾਈ, ਇਹੋ ਜੀ ਮੱਥੇ ਥੋੜਾ ਲੱਗਦੇ ਜੇ ਤੂੰ ਕਵੇਂ।
ਠੀਕ ਹੈ ਗੱਲ।
ਇੱਧਰ ਦਿਖਾਈ ਪੁੱਤ ਨੇੜੇ, ਇਦਾਂ ਦੀ ਮੱਥੇ ਨਹੀਂ ਲੱਗਦੀ ਗੁਰੀ।
ਚਲਾ ਦੇ ਚਲਾ ਦੇ ਇਹਨੂੰ, ਚਲਾ ਦੇ ਇਹਨੂੰ।
ਚਲੋ ਆਪਾਂ ਚੀਜ਼ ਆਪਣੀ ਆਪਾਂ ਨੂੰ ਵੀ ਚਲ ਆਪਾਂ ਲਈਆਂ ਨੇ, ਆਪਾਂ ਵਿੱਚ ਦਿੱਤੀਆਂ ਨੇ ਆਪਾਂ ਨੂੰ ਕਿਸੇ ਨੇ, ਪਰ ਵੀ ਐ ਜੇ ਆਪਾਂ ਕਹਾਂ ਵੀ ਇੱਕੋ ਜੇ ਸਿੰਪਲ ਇਕੱਠੇ ਕਰਕੇ ਲਾਉਣੇ ਬਹੁਤ ਔਖੇ ਆ।
ਠੀਕ ਹੈ ਜੀ, ਠੀਕ ਹੈ ਗੱਲ,
ਕਿੱਡਾ ਪਿੱਠ ਪੁੜਾ ਚੌੜਾਗਾ। ਨਾਲੇ ਤੈਨੂੰ ਬੰਦਾ ਦੱਸ ਦੂੰ ਵੀ ਕਿਹੜੇ ਬੰਦਿਆਂ ਨੂੰ ਵਿਕ ਇਹ ਜੰਮੂ ਗਈ ਸੀ, ਸਾਹਪੁਰੀ ਕੁਲਵੰਤ ਕੇ ਘਰੋਂ ਵਿਕ ਗਈ ਹੈ ਜੰਮੂ ਇਹ।
ਠੀਕ ਹੈ ਗੱਲ। ਉਹ ਕੁਆਲਿਟੀ ਲੈਣ ਦੇ ਸ਼ੌਕੀਨ ਨੇ।
ਹਾਂ ਨਹੀਂ, ਜਿਹੜੀ ਚੀਜ਼ ਆ ਸਾਰਾ ਰਿਕਾਰਡ ਆ ਇਹ ਝੋਟੀ ਦਾ, ਜੰਮੂ ਗਈ ਸੀ ਇਹ ਵਿਕ ਕੇ ਉਹਨਾਂ ਤੋਂ।
ਠੀਕ ਹੈ ਜੀ।
ਤੇ ਅੱਗੋਂ ਹੁਣ ਵੀ ਅਗਾੜੀ ਗੁੜੀਆਂ ਦੇਖ ਲਈ ਜਾ ਕੇ ਵੀ ਕਿੱਥੇ ਤੱਕ ਗੁੱਠਾਂ ਨੇ ਇਹਦੀਆਂ, ਚੀਪਾਂ ਮਾਰਦੇ ਚਾਰੇ ਥਾਣੇ। ਪਰ ਜੋ ਚੀਜ਼ ਇਹਨੂੰ ਨਾ ਸਾਢੇ ਚਾਰ ਦੀ ਗੱਭਣਾ ਵੀ ਆਪਾਂ ਕਹਿੰਦੇ ਵੱਧ ਘੱਟ, ਉਹ ਗੱਲ ਦਾ ਕੋਈ ਫਾਇਦਾ ਨਹੀਂ।
ਹਾਂਜੀ,
ਆਪਦਾ ਡਾਕਟਰ ਲਿਆਵੇ ਜਿਹਨੂੰ ਮਰਜ਼ੀ ਲਿਆ ਕੇ ਤਸੱਲੀ ਕਰਾ।
ਇਹਦੇ ਪੈਸੇ ਕਿੰਨੇ ਲਵਾਂਗੇ ਅੱਜ?
ਇਹ ਇੱਕ ਲੱਖ ਤੇ ਵੀਹ ਹਜ਼ਾਰ ਦੀ ਝੋਟੀ ਦੇ ਦਾਂਗੇ ਅੱਜ।
ਇੱਕ ਲੱਖ ਤੇ ਵੀਹ ਹਜ਼ਾਰ ਰੁਪਇਆ ਬਾਈ ਕਹਿੰਦਾ ਲੈਣਾ ਇਹਦਾ।
ਪਰ ਵੀ ਮੱਥੇ ਲੱਗਦੀ ਜਿਹੜੀ ਚੀਜ਼ ਆਪਾਂ ਕਹਿੰਦੇ ਆ ਵੀ ਇਹ ਥੱਲੋਂ ਥੱਲੋਂ ਨਾ ਗਾਵਾਂ ਨਾਲ ਦੀ ਆ ਇਹ ਜਿੱਦਣ ਤਿਆਰ ਹੋਊਗੀ ਕਰਮ ਵਾਲੀ।
ਤੇ ਬਾਕੀ ਰਿਕਾਰਡ ਇਹਦਾ ਚੰਗਾ, ਬਾਕੀ ਤੁਹਾਨੂੰ ਸਿਸਟਮ ਇਹਦਾ ਦੱਸਦਾ ਵੀ ਅੱਗੇ ਗਾਂਹ ਵਾਲੇ ਬੰਨੇ ਲਿਆਈ ਕੈਮਰਾ, ਇੱਥੋਂ ਕਰਾ ਦੀ ਚੈੱਕ।
ਮੱਥੇ ਨਹੀਂ ਲੱਗਦੀ ਯਾਰ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਇਹੋ ਜਿਹੀਆਂ ਇਹੋ ਜਿਹੀਆਂ ਤਾਂ ਪੰਜ ਘਰੇ ਖੜੀਆਂ ਨੂੰ ਬੰਦੇ ਨੂੰ
ਇਹ ਇੱਥੋਂ ਦਿਖਾ ਦੀ ਵੀ ਉਹ ਜਿਹੜੇ ਸੱਜਣ ਆਪਣੇ ਆਈਡੀਆ ਲੈਣਗੇ ਵੀ ਲੇਵਾ ਗਾਂਹ ਨੂੰ ਕਿੱਥੇ ਕੁ ਤੱਕ ਬਣਾਊਗੀ ਇਹ।
ਬਹੁਤ ਜ਼ਿਆਦਾ ਲੇਵਲ ਲੂਵਲ ਦਾ ਕੋਈ ਚੱਕਰ ਹੀ ਨਹੀਂ।
ਤੇ ਹੁਣ ਮਾਰਦੇ ਇੱਧਰਲੇ ਬੰਨੇ ਦੋ ਨੰਬਰ ਵਾਲੀ ਤੇ ਤੋਕੜਾਂ ਗੱਬਣਾ ਚੋਂ ਦੂਜਾ ਨੰਬਰ ਹੈ।
ਇਹ ਝੋਟੀ ਦੇ ਦਿਨ ਰਹਿੰਦੇ ਨੇ ਬਾਈ ਪੱਚੀ, ਤੇ ਪਰ ਇੱਕ ਮਹੀਨਾ ਮੰਨ ਕੇ ਲੈ ਲੈ ਕੋਈ ਪੰਜ ਦਸ ਦਿਨ ਇੱਧਰ ਉੱਧਰ ਹੋ ਜਾਏ ਵੀਰੇ, ਫਿਰ ਲੰਬਾ ਨਹੀਂ ਆਉਂਦਾ ਹਨਾ।
ਠੀਕ ਹੈ ਜੀ, ਠੀਕ ਹੈ ਜੀ।
ਪੱਚੀ ਦਿਨ ਪਏ ਝੋਟੀ ਦੇ।
ਇਹਦਾ ਕੀ ਸੀਨ ਆ ਫਿਰ?
ਸੀਨ ਤਾਂ ਬਾਈ ਬੇਮੁੱਲੀ ਆ, ਤਿਆਰੀ ਤੇ ਤਾਂ ਤੈਨੂੰ ਪਤਾ ਹੁਣ ਇਹੀ ਦਾ ਕੋਈ ਤਿੰਨ ਤੋਂ ਥੱਲੇ ਬੋਲਦਾ ਨਹੀਂ ਹੈਗਾ ਬਾਈ।
ਠੀਕ ਹੈ ਗੱਲ ਆ, ਨੇੜਿਓਂ ਫੜ ਕੇ ਤੋਰ ਦੇ।
ਪਰ ਹੁਣ ਇਹ ਆਪਾਂ ਇਕੱਠੀਆਂ ਹੀ ਲਈਆਂ ਤਿੰਨੇ, ਵੀ ਚੱਲ ਉਹਦਾ ਰੇਟ ਆਪਾਂ ਅਲੱਗ ਕਰਤਾ ਦੇਖਣਾ, ਇਹ ਝੋਟੀ ਦਾ ਅਲੱਗ ਕਰਦੇ।
ਠੀਕ ਹੈ ਜੀ।
ਇਹਦੇ ਪੱਚੀ ਦਿਨ ਪਏ ਨੇ, ਪਰ ਵੀ ਮਹੀਨਾ ਮੰਨ ਕੇ ਲੈ ਲੈ ਕੋਈ ਸੱਜਣ।
ਸੂਆ ਕਿਹੜਾ ਇਹਦਾ?
ਦੂਜਾ ਸੂਆ ਸੂਗੀ, ਅਠਾਰਾਂ ਉੱਨੀ ਅਠਾਰਾਂ ਉੱਨੀ ਕਿਲੋ ਦੁੱਧ, ਛੱਤੀ ਕਿਲੋ ਦੁੱਧ ਦੋਨਾਂ ਝੋਟੀਆਂ ਦਾ ਪਾਇਆ ਇਹਨਾਂ ਦਾ।
ਇਹ ਜਿਹੜੀ ਇੱਕ ਨੰਬਰ ਤੇ ਦਿਖਾਈ।
ਨਾ ਇੱਧਰ ਜਿਹੜੀ ਇੱਧਰਲੀਆਂ ਲਾਸਟ ਵਾਲੀਆਂ,
ਠੀਕ ਹੈ ਗੱਲ। ਲਿਆ ਲਿਆ ਘੁਮਾ ਲਿਆ ਇਹਨੂੰ, ਤੇਰਾ ਹੋਰ ਘੁਮਾ ਦੀ ਉਧਰ ਨੂੰ।
ਇਹਦਾ ਕੋਈ ਮੂਰਤਾਂ ਨੇ ਯਾਰ, ਇਹਨਾਂ ਦਾ ਕੋਈ ਮੁੱਲ ਥੋੜਾ।
ਇਹ ਕਿੰਨੇ ਟਾਈਮ ਇਹਦਾ? ਪੱਚੀ ਦਿਨ ਬਾਅਦ
ਪੱਚੀ ਦੇ ਰਹਿੰਦੇ ਨੇ, ਪਰ ਮਹੀਨਾ ਮੰਨ ਲੈ ਬਾਈ, ਕਿਉਂਕਿ ਦਸ ਦਿਨ ਪਸ਼ੂ ਇੱਧਰ ਉੱਧਰ ਲੈ ਜਾਂਦਾ।
ਪੰਜ ਚਾਰ ਦਿਨ ਇੱਧਰ ਉੱਧਰ ਕਰ ਦਿੰਦੇ ਆ ਕਈ ਵਾਰੀ। ਤੇ ਥਣਾ ਦੀ ਓਟ ਤੇ ਦੇ ਦਾਂਗੇ ਜੀ।
ਮੈਂ ਕਿਹਾ ਜਮਾ ਨਾ ਖਿਚਾ ਕੇ ਦੇ ਦਾਂਗੇ, ਇੱਥੇ ਕਿਹੜਾ ਕੋਈ ਹੋਆ।
ਠੀਕ ਹੈ ਗੱਲ, ਤਸੱਲੀ ਕਰਾ ਦਾਂਗੇ।
ਹਾਂ,
ਤੇ ਵੱਡੀ ਆ ਗਈ ਸੱਜਣੋ, ਫੁੱਲ ਕੱਦ ਆ ਗਿਆ, ਫੁੱਲ ਵੱਡਾ, ਲੰਬੀ ਲੰਬੀ ਵੀ ਫੁੱਲ ਆ ਗਈ, ਕੱਦ ਕਾਠ ਵੀ ਫੁੱਲ ਆ।
ਇਹਦਾ ਟੌਪ ਦੇ ਨੇ, ਘੋੜਿਆਂ ਵਾਲੀਆਂ ਆ ਗਈਆਂ ਤਾਂ।
ਇਹਦੇ ਪੈਸੇ ਕਿੰਨੇ ਲੈ ਲਾਂਗੇ?
ਇਹ ਅੱਜ ਕੱਟੀ ਦੇ ਦਾਂਗੇ ਇੱਕ ਪਚਾਸੀ ਦੀ ਬਾਈ, ਅੱਜ ਦੇ ਦਾਂਗੇ।
ਇੱਕ ਲੱਖ ਤੇ ਪਚਾਸੀ ਹਜ਼ਾਰ ਦੇ।
ਵੀ ਤਿਆਰੀ ਤਾਂ ਹੁਣ ਤੈਨੂੰ ਪਤਾ ਹੈ ਜੀ, ਢਾਈ ਤਿੰਨ ਲੱਖ ਤੋਂ ਥੱਲੇ ਕੌਣ ਦਿੰਦਾ ਆਪਾਂ ਕੋਲੇ।
ਜੇ ਤਿੰਨੇ ਪਾਉਣੀਆਂ ਹੋਈਆਂ ਕਿਸੇ ਨੇ ਪਹੁੰਚ ਪੂੰਚ ਕਰ ਦਿਆਂਗੇ ਅੰਮ੍ਰਿਤਸਰ ਤੱਕ ਦੀ।
ਤਿੰਨਾਂ ਦਾ ਕੋਈ ਕਰ ਲਾਂਗੇ ਬਾਈ, ਕੋਈ ਤਿੰਨੇ ਸ਼ੌਕੀਨ ਆ, ਹਾਂ ਕਰ ਦਾਂਗੇ ਬਾਈ, ਤਿੰਨਾਂ ਦੀ ਕਰ ਦਿਆਂਗੇ ਕਰ ਦਾਂਗੇ। ਹੁਣ ਆਹ ਝੋਟੀ ਬਾਈ ਜਿੱਦਣ ਤਿਆਰ ਹੋਊਗੀ ਇਹਦਾ ਕੋਈ ਮੁੱਲ ਨਹੀਂ ਦੇਖ ਕਰਮ ਵਾਲੀ ਦਾ।
ਇੱਥੋਂ ਦਿਖਾ ਦੇ ਗਰੀ,
ਮੂਹਰੋਂ ਕੁਆਲਿਟੀ ਦੇਖ ਲਈ, ਜਿੰਨੀਆਂ ਹੈਗੀਆਂ ਰੀਜਨਲ ਨੇ।
ਤੇ ਬਾਕੀ ਉੱਤੋਂ ਕੁਆਲਿਟੀ ਦਿਖਾ ਦੀ ਸਾਰੀ, ਚੜਾਈ ਚੜੂਈ ਦਿਖਾ ਦੀ। ਇਹ ਬਾਈ ਕਹਿੰਦਾ ਇੱਕ ਲੱਖ ਤੇ ਪਚਾਸੀ ਦੀ। ਇਹਦਾ ਕਿੰਨਾ ਦੱਸਿਆ ਸੀ ਇੱਧਰਲੇ ਬੰਨੇ ਵਾਲੀ ਦਾ?
ਵੀਹ ਦੀ ਕੱਟੀ ਦੇ ਦਾਂਗੇ ਉਹ, ਚਾਹੇ ਦੋ ਦੀ ਯਾਰ ਪਹੁੰਚ ਕਰਾ ਲੈ, ਚਾਹੇ ਤਿੰਨਾਂ ਦੀ ਕਰਾ ਲੈ, ਕਰ ਦਿਆਂਗੇ।
ਉਹ ਇੱਕ ਲੱਖ ਤੇ ਵੀਹ ਹਜ਼ਾਰ। ਠੀਕ ਆ ਗੱਲ। ਤੇ ਹੁਣ ਮਾਰਦੇ ਘਰੀ ਤੇ ਐਂ ਖੜੀ ਦਿਖਾ ਦੀ ਲੰਬਾਈ ਲੰਬੀ ਆ।
ਇਹ ਬਾਈ ਢਾਈ ਦੀ ਗਈ ਸੀ ਆਪਣੇ ਕੋਲੋਂ ਪਿਛਲੇ ਸਾਲ।
ਠੀਕ ਹੈ ਜੀ। ਤੋਰ ਬਾਈ ਖੋਲ ਕੇ। ਇਹ ਵੀ ਦੂਜਾ ਸੂਆ ਸੂੰਦੀ ਆ,
ਦੂਜਾ ਸੂਆ ਸੂਗੀ, ਉੱਨੀ ਅਠਾਰਾਂ ਉੱਨੀ ਅਠਾਰਾਂ ਉੱਨੀ ਕਿਲੋ ਦੁੱਧ ਦਿੱਤਾ। ਇਹਦੇ ਦੋ ਮਹੀਨੇ ਰਹਿ ਗਏ ਕੱਟੀ ਦੇ।
ਇਹ ਅੱਠਾਂ ਦੀ ਗੱਭਣ ਹੈ।
ਦੁੱਧੋਂ ਬਾਈ ਡਰਾਈ ਹੋਈ ਨੂੰ ਅੱਜ ਨੂੰ ਪੰਦਰਾਂ ਦਿਨ ਹੋਇਆ।
ਠੀਕ ਹੈ ਜੀ।
ਥੱਲੋਂ ਹਲੇ ਦੁੱਧ ਮਾਰਦੇ ਆ ਥਣਾ ਚੋਂ, ਕਈ ਵਾਰ ਅਗਲਾ ਸੱਜਣ ਆ ਜਾਂਦਾ, ਪਰ ਸਾਈਜ਼ ਵਾਲਾ ਤਾਂ ਤੇਰੇ ਸਾਹਮਣੇ ਹੀ ਹੈ ਵੀ ਐਡੀ ਬਿਰਲੀ ਹੀ ਜੰਮਦੀ ਆ।
ਸਾਈਜ਼ ਆ ਗਿਆ ਫੁੱਲ ਵੱਡਾ, ਕਿਉਂਕਿ ਦਿਖਦੀ ਆ ਇਹ।
ਖੜੀ ਪਰਲੇ ਪਾਸੇ ਜਾ ਕੇ ਬਿਰਲੀ ਜੰਮਦੀ ਆ ਜੇ ਆਪਾਂ ਕਹੀਏ,
ਤੇ ਇੱਥੇ ਜੇ ਰੋਕ ਲਾ, ਇੱਥੇ ਜੇ ਰੋਕ ਲਾ ਆ, ਤੇ ਨਾਲ ਖੜ ਕੇ ਥੋੜਾ ਆਈਡੀਆ ਜਿਹਾ ਜ਼ਿਆਦਾ ਹੋ ਜਾਂਦਾ।
ਬੰਦਾ ਨਹੀਂ ਦਿਸੂ ਬਾਈ ਦੂਜੇ ਪਾਸੇ।
ਘੁਮਾ ਦੇ ਘੁਮਾ ਦੇ, ਇੱਥੋਂ ਘੁਮਾ ਕੇ ਖੜਾ ਦੀ ਇੱਕ ਵਾਰੀ, ਇੱਥੇ ਰੋਕ ਲਈ ਗਾਰੀ, ਪਛਾਣ ਨੂੰ ਹੋ ਕੇ ਦਿਖਾ ਦੀ ਸਮਾਰ ਕੇ। ਲੰਬੀ ਲੰਬੀ ਵੀ ਦਿਖਾ ਦੀ ਤੇ ਕੱਦ ਕਾਠ ਵੀ ਦਿਖਾ ਦੀ।
ਮੱਥੇ ਨਹੀਂ ਲੱਗਦੀ ਮੱਥੇ ਜੇ ਅਗਲਾ ਕਹਿੰਦਾ ਲੈ ਆ ਮੂਹਰੇ ਖੜ ਜਾ, ਤੇ ਮੈਂ ਮੂਹਰੇ ਆਉਣਾ ਲੈ ਦੇਖੀ, ਅਗਲਾ ਕਹਿੰਦਾ ਦੂਜੇ ਪਾਸੇ ਬੰਦਾ ਥੋੜੀ ਦਿਸੂਗਾ ਇਹਦੇ।
ਆ ਤੇ ਕੱਦ ਆ ਗਿਆ ਫੁੱਲ ਵੱਡਾ, ਕਿਉਂਕਿ ਲੁਕਾਉਣ ਵਾਲਾ ਸੀਨ ਨਹੀਂ ਹੁੰਦਾ ਆਪਣੇ ਕੋਲੇ ਕਿਸੇ ਵੀ ਵੀਡੀਓ 'ਚ।
ਬਾਕੀ ਕੁਆਲਿਟੀ ਹੈ ਵੀਰੇ, ਇਹ ਕਹਿਣ ਦੀ ਗੱਲ ਨਹੀਂ ਹੈਗੀ ਵੀ ਇੱਥੇ ਤੇ ਮੱਥੇ ਥੋੜੀ ਲੱਗਦੇ ਏਡੀ ਏਡੀਆਂ ਕਰਮ ਵਾਲੀਆਂ।
ਕੇਰਾਂ ਹੋਰ ਲੈ ਜਾ ਇਹਨੂੰ, ਇੱਥੋਂ ਦਿਖਾ ਦੀ ਗੈਰੀ ਪਛਾਣ ਤੋਂ, ਐਨ ਦਿਖਾ ਦੀ ਸਮਾਰ ਕੇ ਟਕਾ ਕੇ ਜੀ ਹਰੇਕ ਪਾਸੋਂ।
ਇਹਦੇ ਹੈਗੇ ਨੇ ਸੱਜਣੋ ਦੋ ਮਹੀਨੇ ਪੈਂਡਿੰਗ ਪੂਰੇ।
ਦੋ ਮਹੀਨੇ ਬਾਕੀ ਆ ਬਾਈ, ਥਣਾਂ ਚੋਂ ਹਲੇ ਦੁੱਧ ਮਾਰਦੇ, ਪੰਦਰਾਂ ਦਿਨ ਹੋ ਗਏ ਡਰਾਈ ਹੋਈ ਨੂੰ।
ਪੰਦਰਾਂ ਕੁ ਦਿਨ ਪਹਿਲਾਂ ਬਾਈ ਕਹਿੰਦਾ ਡਰਾਈ ਹੋਈ ਆ, ਕਿਉਂਕਿ ਦੁੱਧ ਵੀ ਲੰਮਾ ਟਾਈਮ ਦੇਣ ਵਾਲੀ ਆਈਟਮ ਆ।
ਢਾਈ ਦੀ ਗਈ ਸੀ ਆਪਣੇ ਕੋਲੋਂ।
ਤਾਜੀ ਵਿਕੀ ਆ ਦੋ ਲੱਖ ਤੇ ਪੰਜਾਹ ਹਜ਼ਾਰ ਦੀ। ਅੱਜ ਕਿੰਨੇ ਲੈ ਲਾਂਗੇ ਇਹਦੇ ਫਿਰ?
ਅੱਜ ਬਾਈ ਚੱਲ ਅੱਜ ਇੱਕ ਨੱਬੇ ਦੀ ਝੋਟੀ ਦੇ ਦਾਂਗੇ,
ਇਹ ਨਾਲ ਵਾਲੀ ਇੱਕ ਪਚਾਸੀ ਆ ਆ ਨਾਲ ਵਾਲੀ ਤੇ ਮਾਰੀ ਗਰੀ ਉਰਲੇ ਬੰਨਿਓ ਕੈਮਰਾ ਦਿਖਾਈ ਨਾੜਾਂ ਨੂੰ ਨਾੜਾਂ ਨੂੜਾਂ ਬਾਡੀ ਦੇ।
ਇੱਕ ਪਚਾਸੀ ਦੀ, ਤਿੰਨਾਂ ਦੀ ਪਹੁੰਚ ਕਰ ਦਾਂਗੇ। ਬਾਲੀਆਂ ਬ੍ਰਾਂਡਡ ਚੀਜ਼ਾਂ ਨੇ, ਜਿਹੜੇ ਨੇ ਕੇਰਾਂ ਸੱਜਣ ਨੇ ਪੈਸੇ ਲਾਉਣੇ ਨੇ, ਐ ਨਹੀਂ ਹੈਗਾ ਵੀ ਤਾਜ਼ੀਆਂ ਤੇ ਪੰਜ ਲੱਖ ਜੋੜੇ ਤੇ ਲਾਉਣਾ ਪਊਗਾ।
ਹਾਂ, ਇੱਥੋਂ ਦਿਖਾ ਦੇ ਐਨ ਬਾਡੀ ਬੂਡੀ ਤੋਂ।
ਆ ਵੀ ਬੇਮੁੱਲੀ ਯਾਰ, ਜੇ ਤਿੰਨੇ ਕਿਸੇ ਨੇ ਲੈ ਲਈਆਂ, ਨਾਲੇ ਸ਼ੌਂਕ ਦਾ ਸ਼ੌਂਕ।
ਆ ਇਧਰਲੇ ਬੰਨੇ ਐਨ ਤਿੰਨੇ ਦਿਖਾ ਦੇ ਟਿਕਾ ਕੇ।
ਇੱਕ ਗੁਰੀ ਇਹਨਾਂ 'ਚ ਹੋਰ ਖਾਸੀਅਤ ਕੀ ਆ ਨਾ ਬਾਈ, ਹੁਣ ਇਹ ਡਰਾਈ ਤੇ ਨੇ, ਆਪਦੇ ਹੱਥ ਨਾਲ ਯਾਰ ਜਿੰਨੀ ਮਰਜ਼ੀ ਕੇਅਰ ਕਰ ਲੈ, ਐ ਤਾਂ ਨਹੀਂ ਹੈਗਾ ਵੀ ਦੁੱਧ ਨੇੜੇ ਛੱਡੇ ਹੋਊ ਆਹ ਹੋਊ ਹਨਾ।
ਹਾਂਜੀ, ਠੀਕ ਹੈ ਜੀ। ਤੇ ਬਾਕੀ ਸੈੱਟ ਬੈਟ ਹੋ ਜਾਣਾ ਪਸ਼ੂ ਜਾ ਕੇ, ਤੇ ਬਾਕੀ ਹੋ ਜਾਣਾ ਸੱਜਣੋ ਸੈੱਟ ਬੈਟ।
ਹਾਂ ਜਿਹੜੀ ਚੀਜ਼ ਆ।
ਤੇ ਮੱਝਾਂ ਤੁਹਾਨੂੰ ਮੈਂ ਦਿਖਾ ਦੀਆਂ ਤਕਰੀਬਨ ਅੱਠ ਦਸ ਮੱਝਾਂ
ਬਾਰਾਂ ਤੇਰਾਂ ਸਵੇਰੇ ਹੋਰ ਆ ਜਾਣਗੇ, ਕਹਿੰਦੇ ਚਾਲੀ ਜਾਨਵਰ ਹੋਣਗੇ ਸਵੇਰੇ,
ਤੇ ਵੀਹ ਕੁ ਜਾਂ ਵੀਹ ਕੁ ਮੱਝਾਂ ਹੋਣਗੀਆਂ, ਪੰਦਰਾਂ ਤੋਂ ਵੀਹ ਤੁਹਾਨੂੰ ਗਾਵਾਂ ਮਿਲ ਜਾਣਗੀਆਂ, ਤਕਰੀਬਨ ਤੀਹ ਤੋਂ ਚਾਲੀ ਜਾਨਵਰ ਮਿਲ ਜਾਣਗੇ।
ਚਾਲੀ ਜਾਨਵਰ ਮਿਲ ਜਾਣਗੇ ਬਾਈ ਸਵੇਰੇ, ਜਦੋਂ ਮਰਜ਼ੀ ਆ ਜਾਣ।
ਆ ਨੰਬਰ ਬੋਲ ਦਿਓ ਜੀ।
ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ
ਪਚਾਨਵੇਂ ਤਿੰਨ ਸੌ ਅੱਠ ਤੇ ਜ਼ੀਰੋ ਉੱਨੀ ਛਪੰਜਾ ਤਕਰੀਬਨ ਨੰਬਰ ਚੇਤੀ ਆ ਭਰਾਵਾਂ ਦੇ ਬਾਈ ਦਾ। ਤੇ ਇਧਰਲੇ ਬੰਨੇ ਤੁਹਾਨੂੰ ਦਿਖਾਤੀਆਂ, ਜਿਵੇਂ ਦੋ ਮਹੀਨੇ ਰਹਿੰਦੇ ਨੇ, ਪੱਚੀ ਦਿਨ ਮਹੀਨਾ ਮੰਨ ਲਿਓ, ਤੇ ਸਾਢੇ ਚਾਰ ਮਹੀਨਿਆਂ ਦੀ ਗੱਭਣ। ਤੇ ਉਧਰਲੇ ਬੰਨੇ ਤੁਹਾਨੂੰ ਦਿਖਾਤੀਆਂ ਤਾਜ਼ੀਆਂ, ਤੇ ਰੇਟ ਬਿਲਕੁਲ ਜੈਨੂਅਨ ਜਿਹਨੇ ਮਾਰਕੀਟ ਰੇਟ, ਜਿਵੇਂ ਬਾਈ ਨੇ ਦੱਸਿਆ ਵੀ ਤਾਜ਼ੀਆਂ ਦਾ ਪਹਿਲਾਂ ਪਤਾ ਕਰ ਲਿਓ ਤੇ ਫੇਰ ਇੱਥੋਂ ਆ ਕੇ ਲੈ ਜਿਓ। ਪਿੰਡ ਲੋਹਾ ਖੇੜਾ, ਤਹਿਸੀਲ ਲੌਂਗੋਵਾਲ, ਜ਼ਿਲ੍ਹਾ ਸੰਗਰੂਰ ਤੇ ਨੇੜੇ ਬੜਬਰ ਦਾ ਟੋਲ ਪਲਾਜ਼ਾ। ਸੰਪਰਕ ਬਾਈ ਨਾਲ ਕਰ ਲਿਓ।
ਟੌਪ ਦੀਆਂ ਨੇ ਵੀ, ਇਹ ਨਹੀਂ ਹੈਗਾ ਵੀ ਮੱਝ ਮੱਝ ਚੌਦਾਂ ਕਿਲੋ ਤੋਂ ਥੱਲੇ ਆਪਣੇ ਕੋਲੇ ਕੋਈ ਨਹੀਂ ਹੈਗੀ ਬਾਈ, ਚੌਦਾਂ ਪੰਦਰਾਂ ਕਿਲੋ
ਠੀਕ ਆ ਗੱਲ। ਤੇ ਉਧਰਲੇ ਬੰਨੇ ਘੁਮਾ ਦੇ ਗਰੀ ਜਾ ਕੇ ਅੰਦਰਲੇ ਬੰਨੇ ਕੈਮਰਾ।
ਬੜਾ ਸੂਈਆਂ ਗੱਬਣਾ ਸਾਰੇ ਤਰ੍ਹਾਂ ਦਾ ਮਾਲ ਖੜਾ।
ਠੀਕ ਆ ਗੱਲ। ਤੇ ਬਾਕੀ ਸੰਪਰਕ ਬਾਈ ਨਾਲ ਕਰ ਲਿਓ। ਐਚ ਐਫ ਵੀ ਮਿਲ ਜੂ, ਜਰਸੀ ਵੀ ਮਿਲ ਜੂ, ਤਕਰੀਬਨ ਤਕਰੀਬਨ ਕਈ ਨਸਲਾਂ ਮਿਲ ਜਾਣਗੀਆਂ ਬੈੜਾਂ 'ਚ ਵੀ, ਤੇ ਮੱਝਾਂ ਦੀ ਤਕਰੀਬਨ ਜ਼ਿਆਦਾਤਰ ਮੋਹਰਾ ਨਸਲ ਹੀ ਹੁੰਦੀ ਆ। ਤੇ ਬਾਕੀ ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।